ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ
ਵਾਹਿਗੁਰੂ ਜੀ ਕੀ ਫਤਿਹ।
ਸੰਗਤਾਂ, ਯੂਪੀ ਨੂੰ ਚਾਲੇ ਪਾ ਤੇ ਜੀ ਨਾਨਕਮਤਾ ਸਾਹਿਬ। ਹਾਂ। ਉੱਥੋਂ ਨਾਨਕਮਤਾ ਸਾਹਿਬ ਦੇ ਤੁਹਾਨੂੰ ਸੰਗਤਾਂ ਨੂੰ ਦਰਸ਼ਨ ਕਰਾਵਾਂਗੇ ਉੱਥੇ ਜਾ ਕੇ।
ਹਾਂ, ਚਲੋ ਸਰ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ ਸਾਰੀਆਂ ਸੰਗਤਾਂ ਨੂੰ। ਸੰਗਤੋ, ਅੱਜ ਮਹਾਰਾਜ ਦੀ ਕਿਰਪਾ ਨਾਲ ਯੂਪੀ ਨੂੰ ਚਾਲੇ ਪਏ ਨੇ। ਨਾਨਕਮਤਾ ਸਾਹਿਬ ਗੁਰਦੁਆਰਾ ਸਾਹਿਬ ਜਿਹੜਾ ਯੂਪੀ 'ਚ ਆ, ਉੱਥੋਂ ਦੇ ਦਰਸ਼ਨ ਦੀਦਾਰੇ ਤੁਹਾਨੂੰ ਵਲੌਗ ਦੇ ਵਿੱਚ ਕਰਾਵਾਂਗੇ। ਉਸ ਤੋਂ ਬਾਅਦ ਤੁਹਾਨੂੰ ਆਪਣਾ ਰੀਠਾ ਸਾਹਿਬ ਦੇ ਦਰਸ਼ਨ ਵੀ ਕਰਾਵਾਂਗੇ ਨਾਨਕ ਮਤੇ ਤੋਂ। ਇੱਕ ਨਾਨਕਪੁਰੀ ਗੁਰਦੁਆਰਾ ਸਾਹਿਬ ਹੈ ਜੀ ਉੱਥੇ। ਤਿੰਨਾਂ ਗੁਰਦੁਆਰਿਆਂ ਦੇ ਦਰਸ਼ਨ ਤੁਹਾਨੂੰ ਕਰਾਵਾਂਗੇ ਵਲੌਗ ਦੇ ਵਿੱਚ। ਬਾਕੀ ਮਹਾਰਾਜ ਸੁੱਖ ਰੱਖੇ, ਯਾਤਰਾ ਸਫਲ ਹੋਵੇ। ਅਸੀਂ ਤਿੰਨ ਜਣੇ ਆ ਗਏ, ਇੱਕ ਜਣਾ ਸਾਡਾ ਮੈਂਬਰ ਰਹਿ ਗਿਆ ਭਾਲਣ ਵਾਲਾ।
ਤੁਰ ਪਏ ਸ਼੍ਰੀ ਅੰਮ੍ਰਿਤਸਰ ਸਾਹਿਬ।
ਬਸ ਥੋੜ੍ਹੀ ਦੂਰੀ ਦੇ ਉੱਤੇ ਹੀ ਆ, ਬਸ ਉਹਨੂੰ ਆਪਾਂ ਭਾਲ ਲੈਣਾ ਵਾ। ਗੱਡੀ ਦੀ ਟੈਂਕੀ ਰਾਤ ਹੀ ਫੁੱਲ ਕਰਾ ਲਈ।
ਕਰਾ ਲਈ।
ਤੇ ਬਾਕੀ ਮਹਾਰਾਜ ਦੀ ਕਿਰਪਾ ਨਾਲ ਚੜ੍ਹਦੀ ਕਲਾ ਆ। ਤੁਹਾਨੂੰ ਅਪਡੇਟ ਦੇਈ ਜਾਵਾਂਗੇ ਰਾਹ ਦੇ ਵਿੱਚ, ਕੋਈ ਨਵੀਆਂ ਚੀਜ਼ਾਂ ਵੇਖਣ ਵਾਲੀਆਂ ਹੋਣਗੀਆਂ।
ਨਵੀਆਂ ਚੀਜ਼ਾਂ, ਬੜੇ ਚਿਰ ਬਾਅਦ ਲੱਗੇ ਪਾਉਣ ਅਸੀਂ ਵਲੌਗ।
ਥੋੜ੍ਹਾ ਜਿਹਾ ਬੰਦਾ ਸਾਡਾ ਇੱਕ ਬਾਹਰ ਯੂਪੀ ਚਲ ਗਿਆ ਸੀ।
ਹਾਂ, ਹਾਂ। ਤੇ ਹੁਣ ਮੇਰਾ ਖਿਆਲ 8-9 ਮਹੀਨੇ ਬਾਅਦ ਲੱਗੇ ਆ।
ਹਾਂ, ਸਤੰਬਰ 'ਚ ਗਏ ਆ।
ਹਾਂ, ਹਜ਼ੂਰ ਸਾਹਿਬ ਹੀ ਗਏ ਆ, ਪੰਜ ਤਖਤ
ਯਾਤਰਾ। ਪੰਜਾਂ ਤਖਤਾਂ ਦੀ ਯਾਤਰਾ ਵੀ, ਸੰਗਤਾਂ ਨੂੰ ਦਰਸ਼ਨ ਕਰਾਏ।
ਹਾਂਜੀ।
ਬਾਕੀ ਤੁਹਾਡੇ ਪਿਆਰ ਦੀ, ਸਪੋਰਟ ਦੀ ਲੋੜ ਹੈ, ਦਰਸ਼ਨ ਤੁਹਾਨੂੰ ਅਸੀਂ ਕਰਾਉਂਦੇ ਆਵਾਂਗੇ।
ਠੀਕ ਹੈ ਜੀ, ਮਿਲਦੇ ਹੁਣ ਤੀਜਾ ਬੰਦਾ ਚੁੱਕੀ।
ਤੀਜਾ ਬੰਦਾ ਨਹੀਂ, ਚੌਥਾ।
ਚੌਥਾ।
ਤਿੰਨ ਤੇ ਆਪਾਂ ਬੈਠੇ ਆ।
ਤਿੰਨ ਬੈਠੇ ਆ।
ਚੌਥਾ ਬੰਦੇ ਨੂੰ ਚੁੱਕ ਕੇ ਫਿਰ ਤੁਹਾਨੂੰ ਉਹਦੇ ਵੀ ਦਰਸ਼ਨ ਨਾਲ ਕਰਾ ਦਿੰਦੇ।
ਠੀਕ ਹੈ ਜੀ। ਲਓ ਜੀ, ਸੰਗਤਪੁਰੇ ਆ ਗਏ ਆਪਾਂ।
ਬੰਦਾ ਸਾਡਾ ਇੱਕ ਉੱਧਰ ਗੁਰਦੁਆਰਾ ਸਾਹਿਬ ਗਿਆ।
ਬੰਦਾ ਗਿਆ ਜੀ ਗੁਰਦੁਆਰਾ ਸਾਹਿਬ। ਗੁਰਦੁਆਰਾ ਸਾਹਿਬ ਗਿਆ। ਨਹੀਂ, ਨਹੀਂ ਵੀਰੇ, ਜਾਂਦਾ ਰੋਜ਼ ਉਹ, ਜਾਂਦਾ ਰੋਜ਼। ਟਾਈਮ ਹੋਇਆ ਜੀ ਸਵੇਰ ਦੇ, ਟਾਈਮ ਕਿੰਨਾ ਹੋਇਆ ਵੀਰ? 5:30 ਹੋ ਚੱਲੇ ਜੀ।
ਟਾਈਮ 8, 5:20।
5:20 ਹੋਏ ਆ, 5:30 ਵੀ ਨਹੀਂ ਹੋਏ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਅਸੀਂ ਇੱਕ ਆਪਣਾ ਵੀਰ ਹੋਰ ਨਾਲ ਭਾਲਣਾ ਸੀ, ਤਿੰਨ ਜਣੇ ਪਹਿਲਾਂ ਆਉਣ ਡੇ ਆ, ਉਹਨਾਂ ਨੂੰ ਵੀਰ ਹੋਣਾਂ ਨੂੰ ਭਾਲ ਲਿਆ, ਉਹਨਾਂ ਦੇ ਉਹ ਮਗਰ ਆ ਗਿਆ ਲਾਲੀ ਵੀਰ। ਠੀਕ ਹੈ ਵੀਰ ਜੀ।
ਲਾਲੀ।
ਹੁਣ ਮਹਾਰਾਜ ਦੀ ਕਿਰਪਾ ਨਾਲ ਯੂਪੀ ਨੂੰ ਚਾਲੇ ਪਾ ਦਿੱਤੇ ਨੇ ਸੰਗਤਾਂ ਨੇ। ਨਾਨਕਮਤਾ ਸਾਹਿਬ ਦੇ ਦਰਸ਼ਨ ਤੁਹਾਨੂੰ ਕਰਾਵਾਂਗੇ, ਨਾਨਕਪੁਰੀ ਦੇ ਵੀ ਦਰਸ਼ਨ ਤੁਹਾਨੂੰ ਕਰਾਵਾਂਗੇ, ਰੀਠਾ ਸਾਹਿਬ ਦੇ ਵੀ ਦਰਸ਼ਨ ਤੁਹਾਨੂੰ ਕਰਾਵਾਂਗੇ। ਸੱਚੇ ਪਾਤਸ਼ਾਹ ਵਾਹਿਗੁਰੂ ਕਿਰਪਾ ਰੱਖੇ ਤੇ ਸਾਡੇ ਬੰਦੇ ਦੇ ਚੱਕਰਾਂ ਦੀ ਕਿਰਪਾ ਰੱਖੀਂ ਵਾਹਿਗੁਰੂ।
ਨਹੀਂ, ਨਹੀਂ, ਪਹਾੜੀਆਂ 'ਚ ਹੀ ਆਪਣਾ ਮਸਲਾ ਹੁੰਦਾ ਹੈ।
ਆਪਾਂ ਕੋਈ ਗੱਲ ਨਹੀਂ ਵੀਰ ਜੀ, ਉਹ ਹੋਈ ਗੱਲ ਆਪਣੀ ਉੱਥੇ। ਪਹਾੜੀਆਂ ਆਂਦੇ ਕਰ ਦਿੰਦੇ ਪੱਧਰੀਆਂ ਹੁਣ ਤੱਕ।
ਓਨਾ ਚਿਰ ਪਲੇਨ ਕਰ ਦੇਣੀ ਇਹਨਾਂ ਜਿੰਨੇ।
ਪਲੇਨ ਕਰ ਦੇਣੀ ਉਹਨਾਂ ਨੇ, ਕੋਈ ਗੱਲ ਨਹੀਂ। ਬਾਕੀ ਮਹਾਰਾਜ ਸੁੱਖ ਰੱਖੇ, ਬੜੇ ਚਿਰ ਬਾਅਦ ਅਸੀਂ ਵਲੌਗ ਬਣਾਉਣ ਡਏ ਫੇਰ ਹਨਾ। ਸਤੰਬਰ ਚ ਗਏ ਨਾ ਹਜ਼ੂਰ ਸਾਹਿਬ?
ਸਤੰਬਰ ਚ ਗਏ ਆ, ਪੰਜ ਤਖਤਾਂ ਦੀ ਯਾਤਰਾ।
ਪੰਜਾਂ ਤਖਤ ਸਾਹਿਬ ਦੀ ਯਾਤਰਾ ਸੀ।
ਮਹਾਰਾਜ ਸੁੱਖ ਰੱਖੇ ਸੱਚੇ ਪਾਤਸ਼ਾਹ।
ਪਹਿਲੀ ਵਾਰ ਐਤਕਾਂ ਸਵਖਤੇ ਮਤਲਬ ਅੱਗੇ ਨਾਲੋਂ ਟਾਈਮ ਨਾਲ ਤੁਰੇ ਆਪਾਂ।
ਨਹੀਂ, ਅੱਗੇ ਵੀ ਉਦੋਂ ਵੀ ਇੰਨੇ ਟਾਈਮ ਨਾਲ ਤੁਰੇ ਆ। ਉਦੋਂ ਵੀ ਇੰਨੇ ਟਾਈਮ ਨਾਲ ਨਹੀਂ ਤੁਰਿਆ।
ਚਲੋ ਮਿਲਦੇ ਹਾਂ ਅੱਗੇ ਜਾ ਕੇ ਹੁਣ।
ਹਾਂ, ਬਿਲਕੁਲ ਜੀ।
ਇੱਥੇ ਆ ਗਏ ਸਰ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ।
ਫਤਿਹ।
ਸੰਗਤਾਂ ਬਿਆਸ ਲਾਗੇ ਪਹੁੰਚ ਚੱਲੀਆਂ ਵੀਰ ਜੀ।
ਬਿਆਸ ਲਾਗੇ ਪਹੁੰਚ ਚੁੱਕੇ ਤੇ ਚਾਨਣ ਹੋਈ ਜਾ ਰਿਹਾ ਹੁਣ ਹੌਲੀ ਹੌਲੀ।
ਬਿਆਸ ਚਾਨਣ, ਦਿਨ ਚੜ੍ਹਦਾ ਜਾਣ ਡਿਆ ਜੀ, 6 ਵੱਜ ਗਏ, ਇਹਦਾ ਟਾਈਮ ਹੋ ਗਿਆ ਜੀ।
ਦਿਨ ਚੜ੍ਹਦਾ ਜਾਣਾ। 6, ਹਾਂ 6 ਵਜ ਗਏ।
ਲੇਟ ਹੋ ਗਏ ਫਿਰ ਵੀ ਆਪਾਂ ਜਾਣਾ।
ਲੇਟ ਹੋ ਗਏ ਆ, ਪਰ ਚਲੋ 6 ਵਜੇ ਆਪਾਂ ਬਿਆਸ ਆ ਗਏ ਆ। ਬਗ ਬਗ
ਬਸ ਬਿਆਸ ਪਹੁੰਚਣ ਵਾਲੇ ਥੋੜਾ ਹੀ ਆ।
ਪਹੁੰਚਣ ਵਾਲੇ। ਹਾਂ, ਪਤਾ ਨਹੀਂ ਕਦੋਂ ਬਣਨਾ ਹੀ ਆ।
ਇਹ ਜੀ ਇਹ ਤਾਂ ਹੀ ਲੰਘਿਆ ਤਾਂ
ਚਲੋ
ਅੱਗੇ ਵਾਲੇ ਰੋਡ ਕਲੀਅਰ ਹੁੰਦਾ ਉਹਨੂੰ।
ਮਿਲਦੇ ਆ ਫਿਰ ਅੱਗੇ ਜਾ ਕੇ। ਆਹ ਮੈਂ ਸੂਰਜ
ਬਣਾ ਬਣਾ ਬੜਾ ਵਧੀਆ। ਲਓ ਜੀ, ਤੁਹਾਨੂੰ ਹੁਣ ਸੂਰਜ ਦੇਵਤਾ ਦੇ ਵੀ ਦਰਸ਼ਨ ਕਰਾ ਰਹੇ ਆ।
ਸੂਰਜ ਚੜ ਗਿਆ ਸੂਰਜ।
ਹੁਣ ਆਪਾਂ ਜਲੰਧਰ ਪਹੁੰਚ ਗਏ ਆ ਜੀ। ਪੀਏਪੀ ਚੌਂਕ ਥੋੜਾ ਹੀ ਰਹਿ ਗਿਆ ਬਸ।
ਜਿਹੜਾ ਪੀਏਪੀ ਚੌਂਕ ਰਹਿ ਗਿਆ ਥੋੜਾ।
ਜਲੰਧਰ ਆਪਾਂ ਸੰਗਤਾਂ ਜਲੰਧਰ ਪਹੁੰਚ ਗਏ ਆ ਜੀ।
ਜਲੰਧਰ ਤੇ ਸੂਰਜ ਹਲੇ ਚੜ ਰਿਹਾ। ਬਣਦਾ ਨਹੀਂ ਵਿਊ ਵਧੀਆ।
ਸੂਰਜ ਚੜ ਗਿਆ ਵੀ ਜੀ, ਬਹੁਤ ਵਧੀਆ, ਮਹਾਰਾਜ ਦੀ ਕਿਰਪਾ ਜੀ।
ਇਹ ਲਾਲੀ ਦੀ ਡਿਮਾਂਡ ਤੇ ਆਪਾਂ ਨਾ ਖਾਇਆ।
ਲਾਲੀ ਨੇ ਆਖਿਆ ਸੂਰਜ ਦੇਵਤਾ ਦੇ ਦਰਸ਼ਨ ਕਰਾ ਦਿਓ।
ਕਰਾ ਤੇ।
ਆ ਬਈ ਭਾਈ ਦੇ ਹੱਥ ਵਾਲੀ ਰੇਸ ਦਿੱਤੀ ਪੱਕੀ ਤੇ। ਜੀ ਆਪਾਂ ਜਲੰਧਰ ਪਹੁੰਚ ਹੀ ਗਏ ਬਸ, ਹੁਣ ਜਲੰਧਰ ਹੀ ਆਏ।
ਜਲੰਧਰ ਆ ਗਏ ਆ ਸਾਰਾ।
ਪੀਏਪੀ ਚੌਂਕ ਥੋੜਾ ਹੀ ਰਹਿ ਗਿਆ।
ਜਲੰਧਰ ਪੀਏਪੀ ਚੌਂਕ ਆ ਰਿਹਾ। ਜਲੰਧਰ ਤੋਂ ਗਾੜੀ ਲੁਧਿਆਣੀ, ਲੁਧਿਆਣੀ ਲੁਧਿਆਣਾ ਆਏ ਨਾ।
ਲੁਧਿਆਣਾ ਜੀ, ਫਗਵਾੜਾ ਆਉਣਾ ਪਹਿਲਾਂ ਜੀ, ਫਿਰ ਧਰਾ ਆਉਣਾ ਜੀ, ਫਿਰ ਲੁਧਿਆਣਾ ਆਉਣਾ ਜੀ।
ਲੁਧਿਆਣਾ, ਲੁਧਿਆਣੇ ਤੋਂ ਬਾਅਦ ਅੰਬਾਲਾ,
ਲੁਧਿਆਣੇ ਤੋਂ ਬਾਅਦ ਖੰਨਾ, ਸਰਹੰਦ, ਰਾਜਪੁਰਾ, ਅੰਬਾਲਾ। ਭਾ ਕਾਪੀਰਾਈਟ ਆ। ਇਹ 144 ਰੁਪਏ ਇਹ ਸਾਲਾ ਹੁੰਦਾ ਹੈ।
ਬਾਹਰ ਲੁਧਿਆਣਾ ਆਉਣ ਵਾਲਾ।
ਲੁਧਿਆਣਾ ਰਹਿ ਗਿਆ 15 ਕਿਲੋਮੀਟਰ।
15 ਕਿਲੋਮੀਟਰ ਰਹਿ ਗਿਆ ਜੀ ਲੁਧਿਆਣਾ। ਤੇ ਟੋਲ ਜੀ ਆ ਰਹੇ ਨੇ ਗਾੜੀ।
ਅੰਬਾਨੀ ਅਡਾਨੀ ਜੀ ਆ, ਮੋਦੀ ਸਾਹਿਬ ਲਾ ਰਹੇ।
ਮੋਦੀ ਸਾਹਿਬ ਦੇ ਟੋਲ ਆ ਰਹੇ ਆ ਗਾੜੀ। ਦੇਖੋ ਕੀ ਬਣਦਾ।
ਕਿਸਾਨਾਂ ਵਾਲਾ ਕਾਰਡ ਹੁੰਦੇ ਆ ਵੀ ਕਿਸਾਨਾਂ ਵਾਲਾ ਕਾਰਡ।
ਹਾਂ,
ਕਿਸਾਨ ਯੂਨੀਅਨ ਏਕਤਾ ਜਿੰਦਾਬਾਦ।
ਹਾਂ, ਨਹੀਂ ਨਹੀਂ, ਨਾਰੇ ਤੇ
ਉਹ ਮੈਂਬਰ ਕੌਣ ਹੈ?
ਜਿਹੜੇ ਚੰਡੂਨੀ ਤੇ ਲੱਭਾ ਹੀ ਨਹੀਂ, ਕਿੱਧਰ ਗਿਆ?
ਨਹੀਂ ਜਿਹੜਾ ਨਹੀਂ ਚਲੋ ਜੀ।
ਕਿੱਦਾਂ ਦੋਸਤੋ, ਕੀ ਹਾਲ ਚਾਲ ਜੇ? ਠੀਕ ਠਾਕ ਜੇ?
ਆ ਜਾ ਵਧੀਆ।
ਮਗਰਲੇ ਦੋਸਤ ਤੇ ਸਾਡੇ ਜਾਗਣ ਡੇ ਆ ਕੇ ਸੌਂ ਗਏ ਜੇ? ਉੱਠੋ ਵੀਰ।
ਆ ਜਾਗਣ ਡੇ, ਜਾਗਣ ਡੇ, ਸੌਣ ਜੇ ਹੋਏ।
200 ਕਿਲੋਮੀਟਰ ਪੈਂਡਾ ਤੈਅ ਕਰ ਲਿਆ।
ਨਾ ਬੱਬਿਆ ਨਾ, ਏਦਾਂ ਨਾ ਕਹਿ ਬੱਬਿਆ।
200 ਕਿਲੋਮੀਟਰ ਪੈਂਡਾ ਸੰਗਤਾਂ ਤੈਅ ਕਰ ਆਈਆਂ ਨੇ 2.5 ਘੰਟਿਆਂ 'ਚ 200 ਕਿਲੋਮੀਟਰ ਜੀ।
200 ਕਿਲੋਮੀਟਰ ਤੇ ਆ ਗਏ ਆਪਾਂ, ਲੁਧਿਆਣਾ ਪਾਰ ਕਰ ਗਏ।
ਹੁਣ ਤੇ ਭਾਜੀ ਖੰਨਾ ਆ ਗਏ ਆ।
ਖੰਨੇ ਆ ਗਏ, ਖੰਨੇ ਆ ਗਏ।
ਹੋਰ ਦੋਸਤੋ, ਕੀ ਹਾਲ ਚਾਲ ਜੇ? ਠੀਕ ਠਾਕ ਜੇ?
ਬਹੁਤ ਵਧੀਆ ਜੀ।
ਫਰਮਾਓ ਕੋਈ ਲਾਲੀ ਵੀਰ।
ਨਾ ਬੱਬੇ ਨਾ, ਇੱਧਰ ਨਾ ਵੇਖ, ਤੂੰ ਗੱਡੀ ਚਲਾ ਬੱਬੇ, ਸਿੱਧਾ ਆ ਕੇ।
ਤੇ ਚਲਾਉਂਦੇ ਵੀਰ ਜੀ ਸਿੱਧੇ ਸਿੱਧੇ।
ਬੱਬਾ ਤੇ ਗੱਡੀ ਸਿੱਧਾ ਚਲੋ, ਟਰੱਕ ਵਾਲੇ ਅੱਗੇ ਕਰ ਦਿੰਦੇ। ਦੋ ਟਰੱਕਾਂ ਵਾਲਿਆਂ ਨੂੰ ਝਕਾਨੀਆਂ ਮਾਰੀਆਂ ਅੱਜ। ਹੋਰ ਹੋਰ ਬਾਕੀ ਚਲੋ ਮਹਾਰਾਜ ਦੇ ਘਰ ਜਾਂਦੇ ਜੀ, ਸੱਚੇ ਪਾਤਸ਼ਾਹ ਯਾਤਰਾ ਸਫਲ ਕਰੇ। ਤੁਹਾਨੂੰ ਜਾ ਕੇ ਨਾਨਕਮਤਾ ਸਾਹਿਬ ਦੇ ਦਰਸ਼ਨ ਕਰਾਉਂਦੇ ਆ। ਗੁਰੂ ਨਾਨਕ ਦੇਵ ਜੀ ਦਾ ਗੁਰਦੁਆਰਾ ਸਾਹਿਬ ਹੈ, ਪਹਿਲੀ ਪਾਤਸ਼ਾਹੀ ਸਾਡਾ ਬਾਬਾ ਨਾਨਕ। ਠੀਕ ਹੈ ਜੀ।
ਠੀਕ ਹੈ ਜੀ, ਯੂਪੀ ਤਾਂ ਨਹੀਂ ਜਾਵਾਂਗੇ।
ਯੂਪੀ ਅੱਛਾ, ਯੂਪੀ ਤੋਂ ਨਹੀਂ ਜਾਵਾਂਗੇ, ਯੂਪੀ ਜੇ।
ਨਹੀਂ ਨਹੀਂ, ਯੂਪੀ ਦੇ ਬਾਰਡਰ ਤੇ ਆ। ਉਤਰਾਖੰਡ ਆ, ਉਤਰਾਖੰਡ।
ਨਹੀਂ ਭਰਾ, ਨਾਨਕ ਮਤੇ ਦੀ ਗੱਲ ਕਰਨ ਡਿਆ।
ਅੱਛਾ ਅੱਛਾ।
ਅਰੇ ਉਹ ਵੀ ਉੱਤਰਾਖੰਡ 'ਚ ਹੀ ਆ।
ਉਹ ਵੀ ਇਹ ਬਾਰਡਰ ਦੇ ਉੱਤੇ ਹੀ ਆ।
ਨਾ ਨਾ, ਉਹ ਉਤਰਾਖੰਡ ਤੇ ਨਹੀਂ ਨਾ ਨਾਨਕਮਤਾ।
ਉੱਤਰਾਖੰਡ 'ਚ ਵੀਰ।
ਭਾਜੀ ਨਾਨਕਮਤਾ ਜਿਹੜਾ ਉੱਤਰਾ ਪ੍ਰਦੇਸ਼ ਚ ਆ, ਰੀਠਾ ਸਾਹਿਬ ਉਤਰਾਖੰਡ ਚ ਆ।
ਬਾਰਡਰ ਆ। ਅੱਛਾ ਅੱਛਾ, ਉੱਤਰ ਪ੍ਰਦੇਸ਼।
ਉੱਤਰ ਪ੍ਰਦੇਸ਼।
ਹਾਂਜੀ ਹਾਂ, ਉੱਤਰ ਪ੍ਰਦੇਸ਼, ਉੱਤਰ ਪ੍ਰਦੇਸ਼, ਉੱਤਰ
ਕਿਹੜਾ ਉੱਤਰ ਪ੍ਰਦੇਸ਼? ਕਿਹੜਾ?
ਅੱਛਾ, ਉੱਤਰ ਪ੍ਰਦੇਸ਼।
ਪ੍ਰਦੇਸ਼, ਉੱਤਰ ਪ੍ਰਦੇਸ਼।
ਉੱਤਰ ਪ੍ਰਦੇਸ਼।
ਬਾਕੀ ਜਾ ਕੇ ਹਿਸਾਬ ਕਿਤਾਬ ਲਾਵਾਂਗੇ ਨਾ ਹੁਣ।
ਬਾਕੀ ਅੱਗੇ ਕਿਵੇਂ ਪੜ੍ਹ ਕੇ ਮੈਂ ਦੱਸਾਂਗੇ।
ਅੱਗੇ ਜਿਹੜਾ ਆਪਣਾ ਰੀਠਾ ਸਾਹਿਬ ਉਹ ਯੂਕੇ ਦੀ ਸਟੇਟ 'ਚ ਪੈਂਦਾ, ਉਤਰਾਖੰਡ 'ਚ।
ਅੱਗੇ ਅੱਗੇ ਵੇਖਦੇ ਆ। ਠੀਕ ਹੈ, ਯੂਕੇ।
ਯੂਕੇ, ਹਾਂ ਤੇ ਯੂਕੇ ਪੈਂਦਾ,
ਚੁੱਕੇ ਚੁੱਕੇ ਚੁੱਕੇ।
ਯੂਕੇ, ਉੱਤਰਾਖੰਡ, ਉੱਤਰਾਖੰਡ।
ਯੂ ਤੇ ਕੇ ਉਤਰਾਖੰਡ।
ਹਾਂ, ਉੱਤਰਾਖੰਡ।
ਯਾਰ ਤੁਸੀਂ ਨਾ ਬਹੁਤੇ ਸੀਰੀਅਸ ਲੈ ਜਾਂਦੇ ਕਈ ਵੇਲੇ।
ਹਾਂ।
ਇੱਥੋਂ ਜੀ ਫਤਿਹਗੜ੍ਹ ਸਾਹਿਬ ਰਹਿ ਗਿਆ 18 ਕਿਲੋਮੀਟਰ, ਸਰਹੰਦ 15 ਤੇ ਅੰਬਾਲਾ 70।
70 ਕਿਲੋ।
70 ਕਿਲੋਮੀਟਰ ਤੇ ਜਾ ਕੇ ਅਸੀਂ ਹੁਣ ਬ੍ਰੇਕ ਕਰਕੇ ਤੇ ਮਾਰਨਿੰਗ ਟਾਈਮ ਦਾ ਬ੍ਰੇਕਫਾਸਟ ਕਰਾਂਗੇ।
ਹਾਂ,
ਸਵੇਰ ਦੀ ਚਾਹ ਵੀ ਨਹੀਂ ਪੀਤੀ ਅੱਜ ਨਾ।
ਲਾਲੀ ਵਾਲੇ ਚੌਲ ਵੀ ਪਏ ਆ।
ਨਾਲ ਚੌਲ ਆ, ਨਾਲ ਕਰੇਲੇ ਆ, ਨਾਲ ਪਰੌਂਠੀਆਂ ਆ। ਬਾਗੋ ਬਾਗ ਹੋਇਆ ਪਿਆ ਕੰਮ ਵਿੱਚ ਹੀ।
ਚਲੋ ਠੀਕ ਹੈ ਜੀ, ਮਿਲਦੇ ਹਾਂ ਹੁਣ ਅੱਗੇ ਜਾ ਕੇ।
ਮਿਲਦੇ ਆਂ ਅੰਬਾਲੇ ਜਾ ਕੇ ਭਾਜੀ। ਯਾਤਰਾ ਵੀਰ ਜੀ, ਆਪਾਂ ਯਾਤਰਾ ਕਰਨ ਡੇ ਆ, ਰਾਜਪੁਰੇ ਤੋਂ ਥੋੜਾ ਜਿਹਾ ਪਿੱਛੇ ਖੜੇ ਆ। ਰਾਜਪੁਰੇ ਦੇ ਪਿੱਛੇ ਖੜੇ ਵੀ ਇੱਕ ਅਨੋਖੀ ਚੀਜ਼ ਵੇਖੀ। ਵੇਖੋ ਜੀ, ਆਹ ਵੇਖੋ ਅਮਲੀਆਂ ਨੇ ਕੀ ਕੀਤਾ, ਐਂਗਲ ਹੀ ਸਾਰੇ ਵੱਢ ਕੇ ਲੈ ਗਏ। ਆ ਵੇਖੋ, ਆਓ ਵੇਖੋ, ਇਧਰਲੇ ਬੰਨੇ ਰਹਿ ਗਏ। ਆ ਵੇਖੋ, ਆ ਵੀ ਲੈ ਜਾਣਗੇ ਮੇਰੇ ਸਾਹ ਸਵੇਰ ਤੱਕ ਹਨਾ।
ਆਹੋ, ਉਦੋਂ ਤੱਕ।
ਵਾਪਸੀ ਵੇਖਾਂਗੇ।
ਵਾਪਸੀ ਤੇ ਆ ਕੇ ਤੁਹਾਨੂੰ ਫਿਰ ਤੇ ਇਹ ਵੀ ਦਰਸ਼ਨ ਕਰਾਵਾਂਗੇ ਵੀ ਅਮਲੀਆਂ ਨੇ ਐਂਗਲ ਰਹਿਣ ਤੇ ਕਿ ਨਹੀਂ। ਆਹ ਵੇਖੋ, ਮੈਂ ਨਾ ਆਪਣਾ ਮਾਝਾ ਫਿਰ ਵੀ ਸੇਫ ਸੀ।
ਆ ਪੁਆਧ ਖਾ ਤੇ ਮਾਲਵੇ 'ਚ ਬਹੁਤਾ ਔਖਾ ਕੰਮ ਨਾ ਵੇਖੋ, ਅਮਲੀ ਦੀ ਅਨੋਖੀ ਚੀਜ਼ ਵੇਖਣ ਨੂੰ। ਸਰਕਾਰੀ ਨਹੀਂ ਮੰਨ ਲਓ ਵੀ ਸੜਕਾਂ ਤੇ ਨਹੀਂ ਐਂਗਲ ਛੱਡਣ ਦੇ ਤੇ ਕਿੱਥੋਂ ਭਗਵੰਤ ਮਾਨ ਸਾਹਿਬ ਜੀ ਨਸ਼ਾ ਬੰਦ ਹੋ ਜਾਊਗਾ?
ਹੋ ਸਕੇ ਭਾਵੇਂ ਐਮਐਲਏ ਫੜ ਕੇ ਲੈ ਗਏ।
ਆਮ ਦੇ ਐਮਐਲਏ ਦੀ ਸ਼ੈਤਾਨੀ ਲੱਗਦੀ ਫਿਰਦਾ ਹੋਣਾ ਹੈ।
ਨਹੀਂ ਨਹੀਂ,
ਉਹ ਬੜੇ ਬੜੇ ਪੋਲ ਖਾਂਦੇ।
ਇਹ ਤਾਂ ਭਗਵੰਤ ਮਾਨ ਜੀ ਘਰ ਢਾਇਆ ਤੇ ਨਹੀਂ ਗੱਲ ਬਣਨੀ, ਫਿਰ ਆ ਵੀ ਚੀਜ਼ਾਂ ਢਾਉਣੀਆਂ ਪੈਣੀਆਂ। ਤੁਹਾਡੀ ਤੇ ਸਰਕਾਰੀ ਚੀਜ਼ ਨਹੀਂ ਸੇਵ ਤੇ ਦੂਜਿਆਂ ਨੂੰ ਕਿੱਥੋਂ ਸੇਵ ਕਰੋਗੇ ਤੁਸੀਂ?
ਦੂਜਿਆਂ ਨੂੰ ਕੀ
ਓਏ ਚੌਲ ਐਵੇਂ ਲੈਂਦੇ ਫਿਰਦੇ ਨਾਲ।
ਲਾਗੇ ਲੱਗ ਰਹੀ। ਹਾਂ ਬਸ।
ਕੀ ਨਹੀਂ ਲਿਆਂਦਾ?
ਚੌਲ ਖਾਣੇ।
ਨਹੀਂ, ਮੈਂ ਤੇ ਇਹੋ ਹੀ
ਜੋ ਖਾਣਾ ਖਾਈ ਜਾਓਗੇ, ਦੱਸ। ਚੌਲ ਖਾਣੇ ਲਿਆਓ, ਚੌਲ ਖਾ ਲੈਨੇ ਆ।
ਆ ਲੋ ਜੀ, ਆਪਣੇ ਵਾਲੇ ਚਾਹ ਪੈਣ ਲੱਗੀ ਜੇ ਟੀ। ਆ ਲੋ ਜੀ ਟੀ,
ਚਾਹ ਵੀ ਨਾਲ ਹੀ ਲਿਆਂਦੀ ਸੀ।
ਚਾਹ ਵੀ ਘਰ ਦੀ ਚਾਹ।
ਲਓ ਜੀ, ਲਾਲੀ ਵੀਰ ਦੇ ਆ ਗਏ ਜੇ ਚੌਲ।
ਚਾਹ ਤਾਂ ਠੰਡੀ ਹੋ ਗਈ।
ਕੀ ਪਤਾ ਫਿਰ ਆ ਇਹ ਕੰਪਨੀ ਮਾੜੀ ਹੈ ਜਿਹੜੀ ਰਾਤ ਨੂੰ ਕੇਤਲੀ ਜਿਹੀ ਲਈ ਜਿਹਦੀ।
ਵੇਚ ਨਹੀਂ ਜਾਂਦੀ ਇਹ ਹੈਂਡਲ। ਇਹਦੇ ਗੁੱਡੇ।
ਇਹ ਤੇ ਗੁੱਡ ਡੇ ਤੇ ਇਦਾਂ ਹੀ ਹੋਣਾ, ਗੁੱਡ ਗੁੱਡ ਡੇ ਹੀ ਆ। ਮੈਂ ਤੁਹਾਨੂੰ ਆਖਿਆ ਸੀ ਵੀ ਚੁੱਲ੍ਹਾ ਜਿਹਾ ਨਾਲ ਹੀ ਲਿਆਓ ਤੇ ਗਰਮ ਕਰ ਲੈਣੀ ਸੀ ਆਪਾਂ।
ਰੋਟੀਆਂ ਹੋ ਗਿਆ ਆਓ ਤਾਂ ਲੈ ਲੈਨੇ ਰਾਜਪੁਰ।
ਆਹੋ।
ਕਰਾਂ ਫੋਨ ਆਪਣੇ ਰਿਸ਼ਤੇਦਾਰਾਂ ਨੂੰ।
ਆਹ
ਮੈਨੂੰ ਤਾਂ ਪਹਿਲਾਂ ਲੱਗਦਾ ਘਰੇ ਪਿਆ ਹੋਇਆ। ਇਹ ਨਹੀਂ ਪਹਿਲਾਂ ਖਾਣਾ ਉਹ ਖਰਾਬ ਹੋਈ ਡਿੱਗੀ ਹੋਣੀ।
ਪਿਆ ਆਹੋ, ਤੇ ਉਹ ਲੈ ਆਉਣਾ ਸੀ।
ਮੈਂ ਨਹੀਂ ਖਾਣਾ।
ਸਮੋਸਾ ਘਰੇ ਰੱਖਿਆ ਆਪਾਂ ਘਰੇ ਸਮੋਸਾ।
ਬਸ ਠੀਕ ਆ ਤੇ ਫਿਰ ਲੈ।
ਦੱਸਿਆ ਨਹੀਂ ਮੈਨੂੰ ਤੇ।
ਕੀ ਕਹਿੰਦਾ?
ਉਹ ਲੈ ਦੱਸਿਆ ਨਹੀਂ ਤੇ ਚੁੱਲ੍ਹਾ ਵੀ ਹੈਗਾ ਸੀ।
ਮੈਂ ਦੱਸਿਆ ਨਹੀਂ, ਘਰੇ ਪਿਆ ਸੀ ਤੇ
ਕੀ?
ਚੁੱਲ੍ਹਾ
ਉਹ ਛੋਟਾ ਆ।
ਚੁੱਲ੍ਹਾ ਵੀ ਹੈਗਾ, ਉਹ ਗੈਸ ਜਿਹਦਾ ਨਾਲ ਹੀ ਆਪਾਂ
ਕਿਹੜਾ ਦੂਜਾ ਚੁੱਲ੍ਹਾ?
ਗੈਸ ਸਿਲੰਡਰ ਲੈ
ਬਾਲ ਦੇਣਾ।
ਇਹ ਕਿੱਥੇ ਪਿਆ
ਘਰੇ ਪਿਆ ਵਾ।
ਚਲੋ ਜੀ, ਮਿਲਦੇ ਆ ਜੀ ਰੋਟੀ ਪਾਣੀ ਖਾ ਕੇ ਹੁਣ।
ਕਰਿਓ ਵੀਰ?
ਬੜੇ ਹੀ ਆ। ਲਓ ਜੀ, ਪ੍ਰਸ਼ਾਦਾ ਛਕ ਕੇ ਨਾ ਹੁਣ ਚਵਲਾਂ ਨੂੰ ਮੱਤ ਦੇ ਕੇ ਤੇ ਹੁਣ ਫੋਟੋ ਸ਼ੂਟ ਹੋਣ ਡਿਆ।
ਹੁਣ ਫੋਟੋ ਸ਼ੂਟ ਹੁੰਦੇ ਆ।
ਫੋਟੋ ਸ਼ੂਟ ਹੋਣ ਡਿਆ। ਇਹ ਬੰਦਾ ਰੱਜਦਾ ਨਹੀਂ ਹੁੰਦਾ ਫੋਟੋ ਨਾਲ। ਔਖਾ ਕੰਮ,
ਇਹ ਸ਼ੁਰੂਆਤ ਹੋਈ ਹੈ।
ਆ ਚੱਲ, ਧੌਣ ਜ਼ਿਆਦਾ ਤਾਂ ਆ ਗਈ,
ਔਖਾ ਕੰਮ।
ਅਜੇ ਥੋੜੀ ਕਸਰ ਹੈਗੀ ਯਾਰ।
ਧੌਣ ਜ਼ਿਆਦਾ ਤਾਂ ਆ ਗਈ।
ਉਹ ਭਰਾ ਅੱਗੇ ਅੰਗਲ ਉਂਗਲ ਵੱਡੇ ਜਿੱਥੋਂ ਗਏ ਨੇ, ਤੁਹਾਡੇ ਨਾਲ ਨਾ ਲੱਗ ਜਾਣ ਬਾਅਦ 'ਚ। ਕੁਝ ਨਹੀਂ, ਤੂੰ ਕਹਿ ਬੜਾ ਕੁਝ ਦਿੱਤਾ। ਠੀਕ ਹੈ, ਠੀਕ ਹੈ ਲਾਲੀ, ਵਧੀਆ ਆ ਗਈ, ਵਧੀਆ
ਨੈਕਸਟ, ਨੈਕਸਟ।
ਬੜੀ ਖਿੱਚਦੀ ਹੋ।
ਆ ਗਈ ਲਾਲੀ, ਵਧੀਆ, ਬਹੁਤ ਵਧੀਆ।
ਮੈਂ ਇੱਦਾਂ ਹੀ ਕਹਿੰਦਾ ਨਾ
ਉਹ ਪੈਰੀ ਸਾਹ ਸੰਗ।
ਪੈਰੀ ਸਾਹ ਸਾਹ ਲੱਗੇ।
ਚੱਲ ਕੇ ਜਾਣਾ ਕੋ।
ਐ ਹਿਸਾਬ ਨਾਲ ਤੇ ਤੁਸੀਂ ਮੈਂ ਨਾ ਅੰਬਾਲੇ ਨਹੀਂ ਪਹੁੰਚਣਾ ਸ਼ਾਮਾਂ ਤੱਕ।
ਚੱਲ ਚਲੋ ਓਏ, ਚਲੋ।
ਇਹ ਮੈਂ ਵੇਖਣਾ ਜੇ ਐਂਗਲ ਬਣਾਉਣੇ ਆ ਤੇ ਐਂਗਲ ਤੋੜਨੇ ਆ ਜੇ। ਫੜ ਲਾ, ਫੜ ਲਾ, ਫੜ ਲਾ।
ਚੱਲ ਸੁੱਟੇਗਾ ਲੱਗਦਾ। ਓਏ ਆਹ ਤੇ ਵੱਡਾ ਹੀ ਬੜਾ ਘੱਟ ਹੀ ਬੜਾ।
ਹੈਂ?
ਚੱਲ ਲਓ ਜੀ, ਫੋਟੋ ਸ਼ੂਟ ਹੋਣ ਡਿਆ ਜੀ।
ਫੋਟੋ ਸ਼ੂਟ, ਫੋਟੋ ਦਾ ਸ਼ੂਟ।
ਸ਼ੂਟ ਹੋ ਰਿਹਾ ਭਾਈ, ਸ਼ੂਟ।
ਇਹ ਮਤਲਬ ਕਹਿੰਦੇ ਚਲੋ ਭਰਾ ਲੱਗੋਗੇ ਟਿਕਾਣੇ।
ਬਸ ਫੇਸ ਨਹੀਂ ਜ਼ਿਆਦਾ ਤਾਂ ਆ ਗਿਆ।
ਨਹੀਂ ਨਹੀਂ, ਅੱਗ ਗਾੜੀ ਖਿੱਚਣੀ ਮੈਂ।
ਚਲ ਆ ਜਾਓ।
ਇਹ ਜ਼ਿਆਦਾ ਆ ਗਿਆ ਕਿਤੇ।
ਚਲੋ ਚਲੋ ਚਲੋ, ਹੁਣ ਅੰਬਾਲਾ ਪਾਰ ਕਰਕੇ ਵੇਹਨੇ ਆ, ਰੁਕਾਂਗੇ।
ਉਹ ਵਾਹਿਗੁਰੂ ਜੀ। ਹੈਂ?
ਵਾਹਿਗੁਰੂ ਵਾਹਿਗੁਰੂ।
ਅੰਬਾਲੇ ਤੋਂ ਥੋੜਾ ਪਿੱਛੇ ਹਲੇ ਰੋਟੀ ਖਾ ਕੇ ਹਟੇ।
ਢਾਬੇ ਤੋਂ।
ਢਾਬੇ ਹੈਂ?
ਢਾਬੇ ਤੋਂ। ਢਾਬੇ ਤੇ ਰੋਟੀ ਖਾਧੀ ਆ।
ਲਓ ਜੀ
ਲਓ ਜੀ ਸੰਗਤਾਂ, ਮਹਾਰਾਜ ਦੀ ਕਿਰਪਾ ਨਾਲ ਪ੍ਰਸ਼ਾਦਾ ਛਕ ਲਿਆ ਸੀ ਤੇ ਪ੍ਰਸ਼ਾਦਾ ਛਕ ਕੇ ਹੁਣ ਅਸੀਂ 20-25 ਕਿਲੋਮੀਟਰ ਆ ਗਏ ਹਾਂ ਬਸ ਸ਼ੰਭੂ ਬਾਰਡਰ ਤੇ ਲੱਗ ਜਾ ਗਈ ਆ ਜਿੱਥੇ ਧਰਨਾ ਸੀ ਕਿਸਾਨਾਂ ਦਾ। ਤੇ ਜੇ ਕੋਈ ਸਮਾਨ ਇੱਧਰ ਉੱਧਰ ਕੀਤਾ ਹੈ ਤਾਂ ਤੁਹਾਨੂੰ ਉਹ ਵੀ ਵਿਖਾ ਦਾਂਗੇ ਵੀਡੀਓ ਦੇ ਵਿੱਚ।
ਹਾਂ,
ਬਾਕੀ ਆਹ ਬਲੌਗ ਥੋੜਾ ਲੰਮਾ ਹੀ ਚੱਲੂਗਾ।
ਮੈਂ ਇਦਾਂ ਆ ਵੀ ਰਹਿ ਗਿਆ ਥੋੜਾ ਹੀ।
ਤੇ ਅੱਗੇ ਸ਼ੰਭੂ ਬਾਰਡਰ ਆ, ਉਹ ਅੱਗੇ ਸਾਈਨ ਬੋਰਡ ਤੇ ਆ ਜਾਣਾ। ਰਾਜਪੁਰਾ ਟੱਪ ਆਏ ਆ, ਰਾਜਪੁਰੇ ਤੋਂ ਅਸੀਂ ਆ ਗਏ 25 ਕਿਲੋਮੀਟਰ ਅੱਗੇ।
ਹਾਂ
ਹਾਂ, ਅੰਬਾਲਾ ਸ਼ੰਭੂ ਬਾਰਡਰ ਆਉਣੀ ਵਾਲਾ ਜੀ।
ਵਾਹ ਭਾਈ, ਸ਼ੰਭੂ ਬਾਰਡਰ।
ਇੱਥੇ ਕਿਸਾਨਾਂ ਨੇ ਧਰਨਾ ਲਾਇਆ ਸੀ, 14 ਮਹੀਨੇ ਧਰਨਾ ਚੱਲਿਆ ਜੀ ਇੱਥੇ। ਹਾਂਜੀ, ਆਹ ਵੇਖੋ ਪਈਆਂ, ਆਹ ਵੇਖੋ ਜੀ, ਆਹ ਵੇਖੋ ਸਮਾਨ ਉਹਨਾਂ ਦਾ ਖਿਲਰਿਆ ਪਿਆ ਕਿਸਾਨਾਂ ਦਾ। ਲੇਕਿਨ ਆਹ ਲਗਭਗ ਲੈ ਹੀ ਗਏ ਹਨਾ, ਲੈ ਹੀ ਗਏ ਜੀ, ਹਾਂਜੀ, ਲੈ ਗਏ ਸਮਾਨ ਸਾਰਾ ਜੀ ਸ਼ੰਭੂ ਤੋਂ।
ਨਹੀਂ ਗਏ ਸਾਰਾ। ਹਾਂ, ਢਾਹ ਗਏ ਸਾਰੇ,
ਆ ਗਿਆ। ਐਵੇਂ ਵੀਰ ਮੇਰਾ ਕੋਈ ਗਲਤ ਅਫਵਾਹ ਨਾ ਉਡਾਇਓ, ਸਮਾਨ ਸਾਰਾ ਲੈ ਗਏ ਇੱਥੋਂ। ਇਹ ਨਹੀਂ ਪਤਾ ਵੀ ਹੁਣ ਪੁਲਿਸ ਵਾਲੇ ਲੈ ਗਏ ਕਿ ਕਿਸਾਨ ਲੈ ਗਏ, ਲੈ ਗਏ।
ਲੈ ਗਏ।
ਇੱਥੇ ਲੱਗਾ ਸੀ ਆਪਣਾ ਜੀ ਧਰਨਾ।
ਹੂੰ।
ਠੀਕ ਹੈ ਵੀਰ ਜੀ, ਸ਼ੰਭੂ ਬਾਰਡਰ। ਚੱਲੀ ਚੱਲਣ
ਹਾਂ, ਵਾਹਿਗੁਰੂ ਵਾਹਿਗੁਰੂ। ਚਲੋ, ਜੋ ਕਰੇਗਾ ਸੋ ਭਰੇਗਾ।
ਚੱਲਣ ਦੋ, ਚਲੋ।
ਹਾਂ ਜੀ, ਆ ਬਸ ਆਹ ਇੱਕੋ ਹੀ ਰਹਿ ਗਿਆ।
ਸ਼ੰਭੂ ਬਾਰਡਰ ਆ ਜੀ। ਆਹ ਵੇਖੋ, ਇੱਥੇ ਜਦੋਂ ਉਹ ਗੋਲੇ ਸੁੱਟਦੇ ਸੀ ਨਾ, ਉਹ ਉੱਥੇ ਬੈਰੀਕੇਡਿੰਗ, ਇੱਥੋਂ ਤੱਕ ਕਿਸਾਨ ਜਾਂਦੇ ਸੀ। ਆਹ ਜਿਹੜੀ ਚੌਂਕੀ ਜੀ ਬਣੀ ਨਾ, ਆਹ ਜਿਹੜੀ, ਇੱਥੋਂ ਤੱਕ ਕਿਸਾਨ ਜਾਂਦੇ ਸੀ।
ਹਾਂ
ਉਹਨਾਂ ਅੱਗੇ ਬੈਰੀਕੇਡਿੰਗ ਕੀਤੀ ਹੋਈ ਸੀ, ਇੱਥੋਂ ਤੱਕ ਕਿਸਾਨ ਆਉਂਦੇ ਸੀ। ਆਹ ਦੇਖੋ, ਆਹ ਬੈਰੀਕੇਡਿੰਗ ਕੀਤੀ ਹੋਈ ਅੱਗੇ ਉਹਨਾਂ ਨੇ ਸਾਰੀ।
ਆਹ ਬੈਰੀਕੇਡ ਸਾਰੀ। ਆਹ ਪੁਲ ਬੰਦ ਸੀ ਨਾ।
ਹਾਂ, ਇਹ ਪੁਲ ਬੰਦ ਗਿਆ, ਅਗਲਾ ਬੰਦ ਸੀ।
ਹਾਂ
ਆਹ ਬੈਰੀਕੇਡਿੰਗ ਕੀਤੀ। ਹਾਂ, ਆਹ ਦੇਖੋ, ਇੱਥੇ ਸੀ ਮੇਨ ਆਪਣਾ। ਹਾਂਜੀ, ਆਹ ਵੇਖੋ ਸ਼ੰਭੂ ਬਾਰਡਰ ਜੀ,
ਹਾਂ, ਸ਼ੰਭੂ ਬਾਰਡਰ ਤੇ ਆ ਗਿਆ ਗਾੜੀ ਜੀ ਟੋਲ ਪਲਾਜ਼ਾ।
ਪਹਿਲਾ ਟੋਲ ਪਲਾਜ਼ਾ। ਵੇਖੀ ਉਹਨਾਂ ਦਾ ਤੁਹਾਡੇ ਕੋਲ ਪਲਾਜ਼ਾ।
ਲਓ ਜੀ, ਆ ਗਏ ਆਪਾਂ ਹਰਿਆਣੇ ਦੇ ਸ਼ਹਿਰ ਸ਼ਾਹਬਾਦ। ਸ਼ਾਹਬਾਦ ਕ੍ਰਾਸ ਕਰ ਲਿਆ,
ਸ਼ਾਹਬਾਦ ਕ੍ਰਾਸ ਕਰਤਾ।
ਬੇਟਾ ਵੀ ਸਕੂਲ
ਕ੍ਰਾਸ ਕਰ ਲਿਆ।
ਨਹੀਂ, ਮੈਂ
ਆਪਣਾ ਟੋਟਲ ਸਫ਼ਰ ਜਿਹੜਾ ਰਹਿ ਗਿਆ 444 ਕਿਲੋਮੀਟਰ,
ਤੇ ਸ਼ਾਮੀ ਬੇਟੇ ਨੂੰ ਪੜ੍ਹਾ ਦਾਂਗਾ।
7 ਘੰਟੇ ਤੇ 7 ਮਿੰਟ, 7 ਮਿੰਟ ਲੱਗਣੇ ਆ।
4 ਵਜੇ ਪਹੁੰਚ ਜਾਂਗੇ ਆਪਾਂ, 5 ਵਜੇ ਹੱਥ ਪਹੁੰਚ ਜਾਂਗੇ।
ਇਸ ਟਾਈਮ 9:30 ਹੋਏ ਆ, 4-5 ਵਜੇ ਤੱਕ ਪਹੁੰਚਾਂਗੇ।
ਠੀਕ ਹੈ, ਠੀਕ ਹੈ।
ਜੀ, ਬੱਦਲ ਬੜੇ ਘੈਂਟ ਹੋਏ ਆ।
ਗੋਲਡਨ ਹੱਟ 10 ਕਿਲੋਮੀਟਰ ਤੱਕ ਰਹਿ ਗਿਆ।
ਗੋਲਡਨ ਹੱਟ।
ਇਹ ਰੋਡ ਜਿਹੜਾ 6 ਲਾਈਨ ਬਣਾ ਹੀ ਦਿੱਤਾ, ਚਲੋ।
ਕੋਈ ਨਹੀਂ, ਦੋ ਲਾਈਨਾਂ ਹੋਰ ਬਣਵਾ ਦੇਣਗੇ। ਚਲੋ ਸਰ।
ਸੰਗਤਾਂ ਜੀ ਆ ਗਈਆਂ ਇਹ, ਮਹਾਰਾਜ ਦੀ ਕਿਰਪਾ ਨਾਲ ਅਸੀਂ ਪਾਣੀਪਤ ਪਹੁੰਚ ਚੁੱਕੇ ਹਾਂ। ਪਾਣੀਪਤ ਤੇ ਆਪਾਂ ਪਹੁੰਚ ਚੁੱਕੇ ਹਾਂ। ਪਾਣੀਪਤ ਹੁਣ ਆਪਾਂ ਜਾ ਰਹੇ ਹਾਂ ਅੱਗੇ।
ਇੱਕ ਮਿੰਟ ਆਵੇ।
ਹਾਂ। ਕੀ ਵੀ?
ਪਾਣੀ।
ਖਲੋ ਜਾ, ਇੱਧਰ ਨੂੰ ਮੂਵ ਕਰੀਂ। ਚੱਲ ਮੇਰੇ ਵੱਲ ਮੂਵ ਕਰ ਪਹਿਲਾਂ। ਹਾਂ, ਲਓ ਸੰਗਤੋ, ਹੁਣ ਆਪਾਂ ਪਾਣੀ ਤੇ ਪੱਤ ਪਹੁੰਚ ਚੁੱਕੇ ਆਂ। ਪਾਣੀ ਤੇ ਪੱਤ ਪਹੁੰਚ ਚੁੱਕੇ ਆਂ ਆਪਾਂ ਹੁਣ ਪਾਣੀਪਤ। ਤੇ ਹੁਣ ਆਪਣਾ ਇੱਥੋਂ ਸਫ਼ਰ 350 ਕਿਲੋਮੀਟਰ ਰਹਿ ਗਿਆ ਤੇ 400 ਕਿਲੋਮੀਟਰ ਆਪਾਂ ਸਵੇਰ ਦਾ ਸਫ਼ਰ ਤੈਅ ਕਰ ਚੁੱਕੇ ਆਂ। 750 ਕਿਲੋਮੀਟਰ ਟੋਟਲ ਹੀ ਗੁਰਦੁਆਰਾ ਸਾਹਿਬ ਦਾ ਰਸਤਾ। ਮਹਾਰਾਜ ਦੀ ਕਿਰਪਾ ਨਾਲ ਬਹੁਤ ਵਧੀਆ ਸਫ਼ਰ ਹੋਣ ਡਿਆ, ਚੜ੍ਹਦੀ ਕਲਾ ਆ। ਬਾਕੀ ਇਹ ਦੂਜੇ ਵੀਰ ਜੀ ਹੁਣ ਦੇਣਗੇ ਤੁਹਾਨੂੰ ਵਿਚਾਰ, ਲਾਲੀ ਵੀਰ।
ਲਾਲੀ ਵੀਰ ਦੇ ਵਿਚਾਰ ਇਹੋ ਹੀ ਆ, ਬੋਤਲ ਫੜੀ ਫਿਰਦਾ ਪਾਣੀ ਤੇ ਪੱਤ ਦਾ ਆ ਗਏ। ਹੋਰ ਇਹ ਵਿਚਾਰ ਹੋਣਾ। ਫਿਰ ਲਾਲੀ ਜੀ, ਨਵਾਂ ਕੋਈ ਦੱਸੋ ਪ੍ਰੋਗਰਾਮ। ਬਾਕੀ ਅੱਗੇ ਅੱਗੇ ਦੱਸਾਂਗੇ ਉਹਨਾਂ ਅੱਗੇ।
ਅੱਗੇ ਹੁਣ ਜਿਹੜਾ ਅਗਲਾ ਸ਼ਹਿਰ ਆਉਣਾ ਵਾ, ਉਹ ਸੋਹਣੀ ਆਉਣਾ ਤੇ ਫਿਰ ਪੱਤ ਆਉਣਾ ਵਾ।
ਸੋਨੀਪਤ।
ਸੋਨੀਪਤ।
ਇਹ ਪਾਣੀ।
ਲਓ ਸਰ। ਕੀ ਕਰਨ ਲੱਗੇ ਜੀ? ਹਾਂ, ਰੁਕੇ ਆਪਾਂ ਤੇ ਕੀ ਕਰਨ ਲੱਗੇ ਵੀ ਰੋਹ ਪੀਣ ਲੱਗੇ ਆ, ਰੋਹ।
This is the ਗੰਨਾ।
ਗੰਨਾ।
ਤੇ ਕਣਕਾਂ ਵੀ ਇੱਧਰ ਪੱਕ ਗਈਆਂ ਨੇ। ਬਸ ਵੱਧ ਤੋਂ ਵੱਧ 10 ਦਿਨ ਹੋਰ। 5-6 ਤਰੀਕ ਤੱਕ ਵਾਢੀ ਪੈ ਜਾਣੀ।
ਪਹਿਲਾਂ ਆਉਣ ਡਿਆ ਵੀ ਤਾਂ। ਨਾ ਨਾ, ਉਹ ਗੱਲ ਪੰਜਾਬੀਆਂ ਵਾਲੀ ਨਾ ਕਰਨੀ, ਇਹਨਾਂ ਦੇ ਹੱਥ ਨਹੀਂ ਰਹਿੰਦੇ।
ਜੀਰਾ ਜੀ ਤੇ
ਲੈ ਵੀ ਬਿਸਕੁਟ ਕੱਲਾ ਖਾਣ ਡਿਆ ਤੇ ਪੈਸੇ ਸਾਂਝੇ ਪਾ ਤੇ, ਵਾਹ ਵੀ ਵਾਹ।
ਰਣਜੀਤ ਨੂੰ ਵੀ ਲੈਫਟ ਕਰਦੇ ਆ, ਰਣਜੀਤ ਨੂੰ ਕਿਹੜੀ ਗੱਲ ਕੀਤੀ?
ਰੋਹ ਦੇ ਸਪੈਲਿੰਗ ਨਹੀਂ ਆਉਣ ਡੇ ਯਾਰ।
ਹਾਂ, ਰਣਜੀਤ ਨੂੰ ਲੈਫਟ ਕਰਦਾ।
ਕਿਹਨੂੰ?
ਰਣਜੀਤ ਨੂੰ।
ਰਹਿਣ ਦੇ, ਕੀ ਆਂਡੇ, ਵੇਖੂਗਾ ਆਪੇ, ਵੇਖ ਵੇਖ ਕੇ ਗਾਂਹ ਫੇਰ ਕਹੂਗਾ ਜਾਣਾ।
ਯਾਰ ਤਰਸੂਗਾ।
ਹਾਂ। ਅੱਛਾ, ਹਾਂ, ਹੁਣ ਆਪਾਂ ਕਿੱਥੇ ਆ ਗਏ ਆਂ? ਹਾਂ, ਬਸ।
ਹੁਣ ਆਪਾਂ ਪੈ ਗਏ ਯੂਪੀ ਵਾਲੇ ਰਾਹ।
ਯੂਪੀ ਵਾਲੇ ਹਾਈਵੇ ਤੇ ਪੈ ਗਏ, 6 ਲਾਈਨ ਤੇ।
ਤੇ ਪਹਿਲਾ ਹੀ ਟੋਲ ਆ।
ਪਹਿਲਾ ਟੋਲ ਤੇ ਟੋਲ ਹੀ ਬੜਾ ਖਤਰਨਾਕ ਬਣਾਉਣ ਡਏ ਆ।
ਬਣਾਉਣ ਦੇ ਬਣਿਆ ਹੋਇਆ ਆਲਰੇਡੀ।
ਨਹੀਂ, ਨਹੀਂ, ਬਣਿਆ ਨਹੀਂ ਉਹ, ਮੈਂ ਉਹ ਅੱਛਾ, ਅੱਛਾ, ਉਹ ਖਿੱਚਾਂ।
ਉਹ ਮੋਹੜਿਆਂ ਵਾਲੀ ਸੜਕ।
ਮੋਹੜਿਆਂ ਵਾਲੀ ਸੜਕ ਨਹੀਂ ਆ। ਆਪਾਂ ਜਾਣ ਡਏ ਆਂ ਮੁਰਾਦਾਬਾਦ ਨੂੰ ਹੁਣ।
ਮੁਰਾਦਾਬਾਦ ਜਾ ਰਹੇ ਆਂ ਜੀ, ਸੰਗਤਾਂ ਮੁਰਾਦਾਬਾਦ ਨੂੰ ਜਾ ਰਹੀਆਂ, ਇੱਧਰ ਮੋਹੜੇ ਬਹੁਤ ਆ।
ਤਾਂ ਮੋਹੜੇ ਮੋਹੜੇ ਆ।
2 ਵਜੇ ਤੁਹਾਨੂੰ ਹੁਣ ਲੰਚ ਟਾਈਮ ਕਰਾਵਾਂਗੇ। 2 ਵਜੇ ਆਪਣਾ ਲੰਚ ਟਾਈਮ ਹੈ ਤੇ ਹੁਣ ਟੋਲ ਸਿੰਘ ਜੀ ਆ ਗਏ ਨੇ।
ਲੰਚ ਟਾਈਮ 2 ਵਜੇ ਦਾ ਲੰਚ ਟਾਈਮ ਹੈ, 2:30 ਵਜੇ ਕਰ ਲਾਂਗੇ ਲੰਚ ਟਾਈਮ।
2 ਵਜੇ ਕਰ ਲਾਂਗੇ ਅਸੀਂ ਦੋਨੇ ਉੱਥੇ ਚੱਲਾਂ।
ਫਿਰ 3 ਵਜੇ ਕਰ ਲਾ। ਆ ਗਾੜੀ ਆ ਗਿਆ ਟੋਲ ਆਵੇ ਗੱਡੀ ਦਾ ਲੰਚ ਟਾਈਮ।
ਗੱਡੀ ਚੈੱਕਅਪ ਹੋਣ ਲੱਗੀ।
ਟੋਲ ਆ ਗਿਆ ਤੇ ਮੁਰਾਦਾਬਾਦ ਹਲੇ ਕਿੰਨਾ ਪਿਆ? 100, ਤਕਰੀਬਨ 100 ਕਿਲੋਮੀਟਰ ਮੁਰਾਦਾਬਾਦ ਹੈ ਜੀ।
100 ਕਿਲੋਮੀਟਰ
ਮੁਰਾਦਾਬਾਦ ਤੋਂ ਗਾੜੀ ਫਿਰ ਵੇਖਾਂ ਕਿੱਧਰ ਨੂੰ ਜਾਂਦੇ ਆ।
ਟੋਲ ਵਾਲ ਝਾਤੀ ਮਾਰ ਮਾੜੇ ਜਿਹੇ ਕਿੰਨੇ ਆ, ਥੋੜੇ ਹੀ ਆ।
ਟੋਲ ਵੇਖ ਲੈਂਦੇ ਆ, ਇੱਕ ਤਾਂ ਟੋਲ ਹੀ ਬੜੇ ਆ, 20 ਕਿਲੋਮੀਟਰ ਤੇ ਆ ਜਾਂਦਾ।
115 ਹੀ ਆ, ਥੋੜੇ ਹੀ ਆ।
115 ਰੁਪਈਏ ਚੰਗੇ ਥੋੜੇ ਆ। ਪਿੱਛੇ 150 ਕਟਾਇਆ, ਹਲੇ ਵੀ 20 ਕਿਲੋਮੀਟਰ, 20-25 ਕਿਲੋਮੀਟਰ ਹੋਇਆ। ਮੇਰੇ ਹਿਸਾਬ ਨਾਲ ਸੌ ਗਿਆ।
ਲੇਵ ਲੱਗੀ ਬਾਬਾ। ਓਏ ਮਾਈ ਗੋਡ, ਓ ਮਾਈ ਗੋਡ,
ਲਿਵ ਲੱਗ ਗਈ ਇਹਦੀ ਤੇ ਲਾਲੀ ਦੀ ਲਿਵ ਲੱਗ ਗਈ।
ਆ ਗਈ ਕਾਲੇ ਕੰਨਾਂ ਦੇਖ ਮੇਰੀ।
ਕਿੱਥੇ ਆ ਗਏ ਆ ਜੀ? ਰਹਿ ਗਿਆ ਮੁਰਾਦਾਬਾਦ ਮੈਂ 30-40 ਕਿਲੋਮੀਟਰ।
ਮੁਰਾਦਾਬਾਦ ਰਹਿ ਗਿਆ 30-40 ਕਿਲੋਮੀਟਰ ਤੇ ਨਾਨਕਮਤਾ ਸਾਹਿਬ ਰਹਿ ਗਿਆ ਜੀ।
30-40 ਕਿਲੋਮੀਟਰ। ਨਾਨਕ ਪਤਾ ਕਿੰਨਾ ਰਹਿ ਗਿਆ?
ਨਾਨਕਮਤਾ 140।
140 ਕਿਲੋਮੀਟਰ। ਬਸ ਅੱਜ ਦਾ ਆਪਣਾ 140 ਕਿਲੋਮੀਟਰ ਤੇ ਜਾ ਕੇ ਤੇ ਸਟੇ ਆ। ਤੇ ਇਹ ਆ ਜੀ ਛੋਟਾ ਜਿਹਾ ਹਾਥੀ। ਬੰਦੇ ਸੁਸਤ ਹੋ ਗਏ ਸਾਰੇ।
ਸੁਸਤ ਨਹੀਂ ਹੈ, ਸਾਰੇ ਸਹੀ ਹੈ, ਕੋਈ ਗੱਲ ਹੀ ਨਹੀਂ,
ਸੁਸਤ ਨੇ ਸਾਰੇ ਹੀ ਭਰਾ।
ਚੱਕਰ ਹੀ ਨਹੀਂ। ਮੇਰੀਆਂ ਤਾਂ ਅੱਖਾਂ ਬੰਦ ਹੋਣ ਡੀਆਂ।
ਆਹੋ, ਸੁਸਤ ਨਹੀਂ ਤੇਰੀਆਂ ਅੱਖਾਂ ਬੰਦ ਹੋਏ।
ਹਾਂ, 3 ਵਜੇ ਦੇ ਦੁੱਡੇ ਆ।
ਆਹੋ, ਇਦਾਂ ਹੀ।
ਆਹ CNG ਦਾ ਪੰਪ ਹੀ ਉਹ ਗੱਲਾਂ ਵੀਰ।
ਹਾਂ
ਆਹ CNG CNG CNG
ਮੈਂ ਨਾ ਯੂਪੀ ਦੇ ਤੇ ਰੋਡਾਂ ਦੇ ਵੱਟ ਨਿਕਲੇ ਪਏ ਆ।
ਬੜਾ ਰੋਡ ਆ ਭਾ, ਕਿਹੜਾ ਆ ਰੋਡ।
ਹਾਂ, ਰੋਡ ਹੀ ਰੋਡ ਨੇ।
ਡਿਵੈਲਪਮੈਂਟ ਵੀ ਪੂਰੀ ਹੈ।
ਡਿਵੈਲਪਮੈਂਟ ਪੂਰੀ ਹੋਈ ਯੂਪੀ 'ਚ ਵੀ।
ਹੁਣ ਟਾਟਾ ਲਿਆ ਓਕੇ ਰਿਪੋਰਟ।
ਹਾਂ, ਉਹ ਜੀ ਚਾਹ ਪੀਣ ਲਈ ਰੁਕ ਗਏ ਆ ਢਾਬੇ ਤੇ।
ਪਾਣੀ ਦੀ ਬੋਤਲ।
ਪਾਣੀ ਦੀ ਬੋਤਲ, ਪਾਣੀ ਦੀ ਬੋਤਲ ਆਪਣੇ ਕੋਲ ਹੈਗੀਆਂ।
ਆ ਤੁਹਾਨੂੰ ਦੱਸਦਾ ਫਿਰ ਸਵੇਰੇ ਦਵਾਈ ਮਿਲੀ, ਮੈਨੂੰ ਪੈਸੇ ਪਾਈ ਦਵਾਈ ਫੜ ਲਿਆਉਂਦਾ ਨਾਲ।
ਪਾਣੀ ਦੀ ਬੋਤਲ ਹੈਗੀਆਂ ਤੇ ਹੈ ਆਪਣੇ ਕੋਲ।
पानी है हमारे पास, हमको सिर्फ चाय चाहिए। हाँ, फुल ग्लास में चाहिए, बड़े वाले चार, बढ़िया शक्कर वाली के चीनी वाली? शक्कर नहीं, बढ़िया बनाना, पता लग गया पंजाब ਨੂੰ। ਕੀ ਆਖਣਾ ਚਾਹਣਾ?
ਬੜੀਆ ਚਾਹ ਪੀਣੀ ਕਿ ਘਟੀਆ?
ਵਧੀਆ ਪੀਵਾਂਗੇ।
ਅੱਛਾ, ਨਹੀਂ ਮੈਂ ਤੂੰ ਵੀ ਕਹਿ ਦੇ।
ਇੱਧਰ ਮੱਛਰੋ ਮੱਛਰੀ ਕੰਮ ਹੀ ਮੱਛਰ।
ਮੱਛਰ ਹੀ ਇੱਧਰ ਹੁੰਦਾ, ਹੋਰ ਕੀ।
ਮੈਂ ਬਹੁਤੇ ਮੈਨੀ ਉਹਨਾਂ ਲੈ ਗਏ ਆ, ਮੈਨੀ ਮੁਨੀ।
ਆ ਆਪਣੇ ਚੁੱਕ ਲਿਆ ਸਮਾਨ ਸੱਟਾ ਜਿਹੜਾ ਹੈਗਾ ਤੁਹਾਡੇ ਕੋਲ।
ਚਾਹ ਪੀਣੀ।
ਪਾਣੀ ਦੇ ਪਿੱਛੇ ਆ ਨਾ ਪਏਗਾ।
ਅੱਗੇ ਪੰਜਾਬ ਤੋਂ ਹੀ ਜਰਾ।
ਲਓ ਜੀ, ਚਾਹ ਪੀਣ ਡਏ ਆ ਤੇ ਨਾਲ ਪਰੌਂਠੇ ਖਾਈ ਜਾਂਦੇ ਆ। ਤੇ ਚਾਹ ਇੱਥੇ ਮਿਲਦੀ ਆ।
ਚਾਹ ਪਾਣੀ
ਆ ਕੀ ਇਹਨੂੰ ਆਂਦੇ ਆ?
ਕੁੱਲੜ ਜਾ।
ਕੁੱਲੜ ਚਾਹ।
ਮਿੱਟੀ ਦੇ ਭਾਂਡਿਆਂ 'ਚ।
ਮਿੱਟੀ ਕੁੱਲੜ ਚਾਹ ਆ ਯਾਰ, ਮਿੱਟੀ ਦੇ ਭਾਂਡਿਆਂ 'ਚ ਹੋਊਗੀ।
ਯਾਰ ਠੀਕ ਬੜੇ ਪੰਜਾਬੀ ਬੋਲੋ ਨਾ ਨਾਲ।
ਹਾਂ, ਲਓ ਲਓ ਸਰ, ਮਿੱਟੀ ਦੇ ਭਾਂਡਿਆਂ 'ਚ ਲਾ ਲਓ ਚਾਹ। ਹੈਗੀ ਤੇ ਚਾਹ ਹੀ ਆ, ਚਾਹ ਹੀ ਆ। ਤੇ ਇਹਨੂੰ ਚਾਹ ਦਾ ਬੜਾ ਚਾਅ ਹੁੰਦਾ ਆ ਬੰਦੇ ਨੂੰ, ਇਹਨੂੰ ਚਾਹ ਦੀ ਹੁੰਦੀ ਬਸ, ਚਾਹ ਦੀ,
ਚਾਹ ਦਾ ਚਾਹ, ਚਾਹ ਦਾ ਚਾਹ ਯਾਰ।
ਅੱਛਾ,
ਚਾਹ ਦਾ ਚਾਅ। ਕੁੱਲੜ ਪੀਏ ਜਿਹੜੇ ਉਹ ਪੀਲਾ ਹੋ ਗਿਆ
ਉਹਨਾਂ ਨੂੰ ਪਤਾ ਵੀ ਜਿਹਨੇ ਬਲੌਗ ਵੇਖਣਾ, ਜਿਹੜਾ ਬੰਦਾ ਗੱਡੀ ਚਲਾਉਂਦਾ ਉਹਨੂੰ ਚਾਹ ਹੀ ਚਾਹੀਦੀ।
ਚਾਹ ਚਾਹੀ।
ਹੁਣ ਕਰਦੇ ਕਵਰ ਇਹਨੂੰ।
ਹਾਂ,
ਚਲੋ ਜਾ, ਕੋਈ ਨਹੀਂ।
ਚੁੱਕ ਜੇ ਨਹੀਂ।
ਚਲੋ ਵੀ ਪੀਓ ਚਾਹ ਤੇ
ਬਹੁਤ ਹੈ।
ਤੁਰੀਏ ਫਿਰ। ਨਹੀਂ ਨਹੀਂ, ਰਾਮਪੁਰਾ ਫੂਲ ਥੋੜਾ
ਲਓ ਜੀ, ਆਪਾਂ ਹੁਣ ਯੂਪੀ ਦੇ ਸ਼ਹਿਰ ਰਾਮਪੁਰਾ ਨੂੰ ਕ੍ਰਾਸ ਕਰਨ ਦੇ ਜੀ ਹੁਣ ਆਪਾਂ।
ਰਾਮਪੁਰਾ,
ਤੇ ਆਪਣਾ ਜਿਹੜਾ ਸਫ਼ਰ ਆ 92 ਕਿਲੋਮੀਟਰ, 90 ਕਿਲੋਮੀਟਰ ਰਹਿ ਗਿਆ।
ਉਹ ਕਿੱਡੇ ਉਹ ਬਣਾ ਰਿਹਾ ਜੋ ਸਾਹਮਣੇ ਤੇਰਾ ਹੋਵੇ। ਆਈ ਲਵ ਰਾਮਪੁਰਾ।
ਆਈ ਲਵ ਰਾਮਪੁਰਾ। ਹਾਂ, ਬਹੁਤ ਵਧੀਆ ਸ਼ਹਿਰ ਹੈ ਬਾਈ।
ਰਾਮਪੁਰਾ ਸ਼ਹਿਰ ਬਹੁਤ ਵਧੀਆ ਆ, ਪਰ ਗੱਲ ਇਦਾਂ ਆ ਵੀ ਸਾਡੇ
ਵੀ ਧੱਕਮ ਧੱਕੀ ਜ਼ਿਆਦਾ ਉੱਥੇ ਨਾ, ਇਹ
ਟ੍ਰੈਫਿਕ ਬਹੁਤ ਜ਼ਿਆਦਾ।
ਇਦਾਂ ਹੀ ਆ ਵੀ ਜਿਹੜਾ ਮਰਜੀ ਜਿੱਧਰ ਦੀ ਮਰਜ਼ੀ ਤੁਰਿਆ ਆਉਂਦਾ,
ਲਾਈਟ ਨਹੀਂ ਹੈਗੀ ਇਹ ਚੌਂਕ 'ਚ ਹਨਾ,
ਲਾਈਟ ਮਹਿੰਗੀ ਬੜੀ ਬੱਤੀ ਇੱਥੇ।
ਲਾਈਟ ਨਹੀਂ ਹੈਗੀ ਕਿਸੇ ਚੌਂਕ 'ਚ। ਮੈਂ ਕਿਹਾ
ਲਾਈਟ ਉਦਾਂ ਨਹੀਂ ਆਉਂਦੀ ਜਾਂਦੇ ਇੱਥੇ।
ਲਾਈਟ ਦਾ ਵੀ ਉਦਾਂ ਬਾਬੇ ਦੀ ਕਿਰਪਾ।
ਹਾਂ
ਬਾਕੀ ਇੱਕ ਗੱਲ ਕਹਿਣ ਦੀ ਇਹ ਬਣਦੀ ਹੈ ਵੀ ਬੀਜੇਪੀ ਜੋਗੀ ਸਾਹਿਬ ਨੇ ਕੰਮ ਬਹੁਤ ਕੀਤਾ ਰੋਡਾਂ ਦਾ
ਸਹੀ ਗੱਲ ਹੈ, ਰੋਡ ਰਾਡ ਚੰਗੇ ਬਣ ਗਏ ਆ।
ਹਾਂ, ਜਿੱਥੇ ਕਿ ਯੂਪੀ ਆਉਣ ਲੱਗਿਆ 2 ਦਿਨ ਲੱਗ ਜਾਂਦੇ, ਅਸੀਂ ਤੇ ਆ ਗਏ ਹਾਂ ਸਿਰਫ ਤੇ ਸਿਰਫ 10 12 ਘੰਟਿਆਂ 'ਚ।
ਹਾਂ, ਵਾਹਵਾ ਹੀ ਫਰਕ ਪਾਤਾ ਵੀ। ਬਾਕੀ ਇਹ ਆ ਵੀ ਚਲਾਉਂਦੇ ਘੈਂਟ ਹੀ ਸਾਰੇ, ਜਿੱਧਰੋਂ ਜਿੱਧਰੋਂ ਮਰਜ਼ੀ ਆਈ ਜਾਂਦਾ, ਕੋਈ ਨਹੀਂ ਵੇਂਦਾ ਵੀ ਵਨ ਵੇ ਆ ਜਾਂ ਕੀ ਹਿਸਾਬ ਕਿਤਾਬ ਹੈ, ਕਿੱਦਾਂ ਆ।
ਉਹੀ ਨਾ, ਵਧੀਆ। ਬਾਕੀ ਸਫ਼ਰ ਬਾਬੇ ਦੀ ਕਿਰਪਾ ਬਹੁਤ ਵਧੀਆ ਹੋ ਰਿਹਾ। ਨਾਨਕਮਤਾ ਸਾਹਿਬ ਜਾ ਰਹੀ ਆ ਸੰਗਤਾਂ।
ਰਹਿ ਗਿਆ ਜੀ ਕਿ ਲਗਭਗ 90 ਕਿਲੋਮੀਟਰ ਆ, 90 ਵਿੱਚ 90 ਕਿਲੋਮੀਟਰ
ਯਾ ਬ్రో, 90 ਕਿਲੋਮੀਟਰ ਰਹਿ ਗਿਆ ਜੀ, 1.75 ਘੰਟੇ ਤੱਕ 5 ਵਜੇ ਪਹੁੰਚ ਜਾਂਗੇ।
ਪਹੁੰਚ ਜਾਣਾ ਵਧੀਆ 5 ਵਜੇ। ਬਾਕੀ ਆ ਚੜੂਨੀ ਸਾਹਿਬ ਦੀ ਫੋਟੋ ਵੀ ਲੱਗੀ ਇੱਥੇ, ਵੇਖਿਆ ਮੈਂ।
ਹਾਂ, ਚੰਡੂਨੀ ਦੀ।
ਉਹ ਦੂਜਾ ਚੜੂਨੀ ਦੇ ਇੱਕ ਦੂਜਾ ਟਕੈਤ, ਟਕੈਤ।
ਕੈਸਾ ਕੀ ਹਾਲ ਹੈ?
ਮੁੜ ਕੇ ਲੱਭੇ ਨਹੀਂ ਤੁਸੀਂ, ਕੀ ਗੱਲ ਆ?
ਬਈ ਇੱਥੇ ਆ ਕੇ ਚੜ੍ਹਨਾ ਸੀ ਜੇ ਆਪਾਂ ਬਾਰੇ ਬਾਰ ਆਉਂਦੇ। ਆਪਾਂ ਉਹਨਾਂ ਨੇ ਸ਼ਹਿਰ ਦੇ ਵਿੱਚ ਸ਼ਾਰਟਕਟ ਲੈਂਦਾ ਹੋਵੇ। ਬੜਾ ਬੜਾ ਭੱਜ ਕੇ ਯਾਰ।
ਆਹ ਨਹੀਂ ਤੇ ਪਰੇ ਵੀ ਬਹੁਤ ਦੂਰ ਆਉਣਾ ਪੈਣਾ।
ਘੱਟ ਤੋਂ ਘੱਟ 20 ਕਿਲੋਮੀਟਰ ਬਾਰੇ ਬਾਰ।
ਬੋਰਡ ਆ ਗਿਆ।
ਮੇਰੀ ਤਾਂ ਬਣਾਉਣੀ
ਚਲੋ ਕੋਈ ਨਹੀਂ, ਅੱਗੇ ਇੱਕ ਹੋਰ ਲਾਇਆ ਨਾ ਉਹ।
In 400 meters, at the roundabout, take the second exit and stay on National Highway 9.
ਠੀਕ ਹੈ ਜੀ। ਨੈਸ਼ਨਲ ਹਾਈਵੇ ਤੇ ਆਂਦੇ ਚੜ੍ਹ ਜਾਓਗੇ ਤੁਸੀਂ 400 ਮੀਟਰ ਤੇ। ਰੁੱਦਪੁਰ, ਰੁਦਰਪੁਰ, ਰੁਦਰਪੁਰ 42 ਤੇ ਨੈਨੀਤਾਲ 112 ਜੀ।
ਲਖਨਊ।
ਲਖਨਊ ਥੋੜਾ ਆਪਾਂ ਜਾਣਾ ਹੁਣ।
ਨਹੀਂ, ਨਹੀਂ, ਮੈਂ ਕਿੰਨੇ ਹੀ ਦੱਸੇ ਨਾਲ ਨਾ।
ਨਹੀਂ, ਨਹੀਂ, ਦੱਸ ਦਿੰਨੇ ਆ। ਵੇ ਨੈਨੀਤਾਲ ਐ ਨੂੰ ਲਿਖਿਆ ਨਾ ਸਿੱਧਾ। ਆਉਂ ਜਾਣਾ ਜੇ ਫਿਰ।
ਇਹ ਕੀ ਹੈ?
ਨਹੀਂ, ਉਹ ਰਾਮਪੁਰ, ਰਾਮਪੁਰ ਹੈ ਇੱਧਰ ਨੂੰ 75। ਰਾਮਨਗਰ, ਉਹ ਉੱਥੋਂ ਜਿਹੜਾ ਰਾਮਨਗਰ ਐ ਨੂੰ ਆਉਂਦਾ ਸੀ।
ਤੂੰ ਵੀ ਤੁੱਕੇ ਲੱਗਣਾ ਮੇਰੇ ਹਿਸਾਬ
ਨਹੀਂ, ਤੁੱਕੇ ਨਹੀਂ, ਮੈਂ ਤੁਹਾਨੂੰ ਦੱਸਦਾ ਨਾ, ਉਹ ਜਿੱਥੇ ਇਹ ਨਹੀਂ ਕਹਿਣ ਡਿਆ, ਜਿੱਥੇ ਆਪਾਂ ਉੱਤੇ ਹਾਈਵੇ ਤੇ ਚੜ੍ਹੇ ਹਾਂ।
ਆਹੋ।
ਉੱਥੋਂ ਆ ਉਹਦਾ ਬੋਰਡ ਆਉਂਦਾ ਸੀ, ਉੱਥੋਂ ਸਾਨੂੰ ਜਾਣੀ ਕਿ 75 ਕਿਲੋਮੀਟਰ ਐ ਨੂੰ ਸੀ, ਇੱਥੋਂ ਤੱਕ।
ਜਾਂਦਾ ਤੈਨੂੰ ਆਉਂਦੀ ਖੜਨਾ ਤੇਰੇ ਵਾਲੇ ਰਾਹ ਥਾਣੀ। ਮੈਂ ਆਪਣਾ ਰਾਹ ਛੱਡ ਦੇਣਾ।
ਚਲੋ, ਵੇਖੀ ਜਾਂਦੀ।